ਇਸ ਵਕਤ ਮੈਂ ਔੜ ਦੇ ਵਿੱਚ ਜਿਹੜਾ ਸਰਕਾਰੀ ਹਸਪਤਾਲ ਦੇ ਸਾਹਮਣੇ ਹੈਗਾ ਆ, ਫੈਸ਼ਨ ਪੁਆਇੰਟ, ਇਹ ਜਿਹੜੀ ਹੈਗੀ ਆ ਰੈਡੀਮੇਡ ਕੱਪੜੇ। ਭਾਜੀ, ਰੈਡੀਮੇਡ ਕੱਪੜੇ ਦੀ ਦੁਕਾਨ ਆ, ਹਨਾ?
ਹਾਂਜੀ, ਰੈਡੀਮੇਡ ਦੀ।
ਲੋ, ਮੈਨੂੰ ਪਤਾ ਲੱਗਾ ਸੀ ਕਿ ਸਰਪੰਚ ਸਾਹਿਬ ਇੱਥੇ ਖੜੇ ਆ, ਮੈਂ ਕਿਹਾ ਚਲੋ ਉਹਨਾਂ ਨਾਲੋਂ ਵੀ ਮਿਲ ਆਨੇ ਹੈਗੇ ਆ, ਕਿਉਂਕਿ ਦੀਵਾਲੀ ਆਈ ਆ, ਵਿਸ਼ਵਕਰਮਾ ਡੇ ਆਇਆ, ਬੰਦੀ ਛੋੜ ਆਇਆ ਆ, ਉਹਨਾਂ ਦਾ ਇਸ ਮੌਕੇ ਦੇ ਉੱਪਰ ਕੀ ਕਹਿਣਾ ਆ। ਇਹ ਇੱਥੇ ਸੀਗੇ, ਇਸ ਕਰਕੇ ਕੋਈ ਇਹ ਨਾ ਸੋਚੋ ਕਿ ਦੁਕਾਨ ਦੀ ਐਡਵਰਟਾਈਜ਼ਮੈਂਟ ਕਰ ਰਿਹਾ ਹੈਗਾ, ਦੂਜਾ ਬੰਦਾ ਸੋਚੇ ਐਡਵਰਟਾਈਜ਼ਮੈਂਟ ਨਹੀਂ। ਬਾਕੀ ਜੋ ਰੇਟ ਹੋਣਗੇ, ਫਿਕਸ ਰੇਟ ਇਹਨਾਂ ਦੇ ਹੋਣਗੇ, ਉਹ ਤਾਂ ਤੁਸੀਂ ਇੱਥੇ ਦੁਕਾਨ ਤੇ ਆ ਕੇ ਦੇਖ ਲਓ ਵੀ ਤੁਹਾਨੂੰ ਕਿੰਨੇ ਕੁ ਸ਼ਹਿਰ ਨਾਲੋਂ ਘੱਟ ਰੇਟ ਲੱਗਦੇ ਹੈਗੇ ਆ। ਸੋ ਸਰਪੰਚ ਸਾਹਿਬ ਵੀ ਇਸ ਮੌਕੇ ਤੇ ਔੜ ਦੇ ਮੌਜੂਦ ਨੇ, ਇਹਨਾਂ ਨਾਲ ਵੀ ਅਸੀਂ ਚਲੋ ਗੱਲਬਾਤ ਮੌਕੇ ਤੇ ਮਿਲੇਗੇ ਕਰੇ ਹੀ ਲੈਂਦੇ ਆ। ਸਾਹਿਬ, ਕੀ ਹਾਲ ਚਾਲ ਆ ਜੀ?
ਬਹੁਤ ਵਧੀਆ। ਠੀਕ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਕਮਲਜੀਤ ਹੈ ਜੀ। ਮੈਂ ਮੁਝੇ
ਕਵਲਜੀਤ, ਵਾਕਿਆ ਕਮਲ ਖਿਲਾ ਕਮਲ ਵਾਲਾ ਕੰਮ ਆ।
ਚਲੋ।
ਕੱਲ ਮੈਂ ਇੱਕ ਅੱਛਾ ਹੋਰ ਦੱਸਾਂ ਕਵਲਜੀਤ ਜੀ, ਜਿਹੜੀ ਲਕਸ਼ਮੀ ਆ ਨਾ, ਉਹਨਾਂ ਦਾ ਆਪਣੇ ਕਮਲ ਦਾ ਜਿਹੜਾ ਫੁੱਲ ਹੈਗਾ, ਦੀਵਾਲੀ ਵਾਲੇ ਦਿਨ ਜ਼ਰੂਰ ਉੱਥੇ ਚੜ੍ਹਾਉਂਦੇ ਆ ਕਈ ਜਿਹੜੇ ਜਾਂਦੇ ਆ।
ਹਾਂ ਹਾਂਜੀ ਹਾਂਜੀ।
ਅੱਛਾ, ਇਸ ਮੌਕੇ ਤੇ ਕੀ ਕਹੋਗੇ ਦੀਵਾਲੀ ਦੇ ਮੌਕੇ ਤੇ?
ਮੈਂ ਪਹਿਲਾਂ ਤਾਂ Nawanshahr Doaba ਟੀਵੀ ਦੇ ਮਾਧਿਅਮ ਰਾਹੀਂ ਸਾਰੇ ਪਿੰਡ ਵਾਸੀਆਂ ਨੂੰ, ਦੇਸ਼ ਵਿਦੇਸ਼ ਬੈਠੇ ਸੱਜਣਾਂ ਨੂੰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ ਦਿੰਦਾ ਹਾਂ।
ਠੀਕ ਹੈ ਜੀ।
ਅਤੇ ਇਸ ਮੌਕੇ ਸਾਰੇ ਜਾਣੀ ਕਹਿਣ ਦਾ ਮਤਲਬ ਆਪਣੇ ਪਰਿਵਾਰਾਂ ਦੇ ਨਾਲ ਬਹੁਤ ਧੂਮ ਧਾਮ ਨਾਲ ਦੀਵਾਲੀ।
ਮੈਂ ਕਹਿੰਦਾ ਜਿਹੜੀ ਦੀਵਾਲੀ ਮਨਾਉਣੀ ਚਾਹੀਦੀ ਆ, ਉਹ ਅਸੀਂ ਆਪਸੀ ਗੱਲ ਕਰਦੇ ਜਿੱਦਾਂ, ਇਹ ਬੱਚੇ ਵੱਡਿਆਂ ਨੂੰ ਬੱਚਿਆਂ ਦੇ ਨਾਲ ਹੋ ਕੇ ਮਨਾਉਣੀ ਚਾਹੀਦੀ ਆ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ, ਵੱਡਿਆਂ ਨੂੰ ਬੱਚਿਆਂ ਦੇ ਨਾਲ ਹੋ ਕੇ ਮਨਾਉਣੀ ਚਾਹੀਦੀ ਹੈ ਤਾਂ ਕਿ ਉਹਨਾਂ ਦਾ ਧਿਆਨ ਰੱਖਣ, ਕਿਉਂਕਿ ਕਈ ਵੇਲੇ ਕਈ ਅਣਹੋਣੇ ਹਾਦਸੇ ਹੋ ਜਾਂਦੇ ਆ ਜਿਨ੍ਹਾਂ ਤੋਂ ਜਾਣੀ।
ਹਾਂ, ਤੇ ਮੈਂ ਕਹਿੰਦਾ ਨਸ਼ੇ ਤੋਂ ਵੀ ਦੂਰ ਰਹਿਣਾ ਚਾਹੀਦਾ।
ਨਸ਼ੇ ਤੋਂ ਤਾਂ ਜੀ ਦੂਰ ਰਹਿਣਾ ਚਾਹੀਦਾ ਹੀ ਹੈ, ਇਸ ਕੰਮ ਦੇ ਵਿੱਚ ਤਾਂ ਸਾਡੇ ਕੋਲ ਕੋਈ ਢਿੱਲ ਨਹੀਂ ਹੈਗੀ।
ਉਹ ਕਈ ਪਤਾ ਭਾਜੀ ਸਰਪੰਚ ਸਾਹਿਬ ਕੀ ਕਰਦੇ ਆ, ਮੈਂ ਤਾਂ ਨੈਚੁਰਲ ਗੱਲ ਕਰਦਾ ਹੁੰਨਾ ਹਨਾ, ਇਹ ਸ਼ੁਭ ਕਾਮਨਾਵਾਂ ਦੀ ਤਾਂ ਗੱਲ ਅਲੱਗ ਆ, ਨੈਚੁਰਲ ਜਿਹੀ ਗੱਲ। ਕਈ ਕੀ ਕਰਦੇ ਆ, ਕਹਿੰਦੇ ਅੱਜ ਦੀਵਾਲੀ ਨੂੰ ਆ ਪੰਜ ਚਾਰ ਮੁੰਡੇ ਨਾ ਇਕੱਠੇ ਜਾਂ ਬੰਦੇ ਹੋ ਜਾਂਦੇ ਆ, ਚੱਲ ਯਾਰ ਉੱਦਣ ਨੂੰ ਆਹ ਲਵਾਂਗੇ, ਆਹ ਲਵਾਂਗੇ। ਕੀ ਇੱਦਾਂ ਦੀਵਾਲੀ ਕਿਤੇ ਮਨੋਰੰਜਨ ਦੇ ਤੌਰ ਤੇ ਮਨਾਈ ਜਾਂਦੀ ਆ?
ਨਹੀਂ ਜੀ, ਮਨੋਰੰਜਨ ਦੇ ਤੌਰ 'ਤੇ ਆਪਣੇ ਘਰ ਬੈਠੋ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਬੈਠੋ, ਸੱਜਣਾ ਮਿੱਤਰਾਂ ਨਾਲ ਬੈਠੋ, ਚੱਲ ਠੀਕ ਆ, ਸ਼ਗਨ ਦੇ ਤੌਰ 'ਤੇ ਜੇ ਤੁਸੀਂ ਕੁਛ ਵੀ ਜਾਣੀ ਕਹਿੰਦਾ ਉਹ ਕਰਨਾ ਚਾਹੁੰਦੇ ਕਰੋ, ਪਰ ਓਵਰ ਨਾ ਹੋਵੋ।
ਜੇ ਤੁਸੀਂ ਕਰਨਾ ਹੀ ਚਾਹੁੰਦੇ ਆ, ਓਵਰ ਨਾ ਹੋਵੋ।
ਇਸ ਮੌਕੇ 'ਤੇ ਤਾਂ ਸਮਾਂ ਖਾਸ ਧਿਆਨ ਰੱਖਣਾ ਚਾਹੀਦਾ ਕਿ ਕੋਈ ਹਾਦਸਾ ਨਾ ਹੋ ਜਾਵੇ।
ਪਰ ਦੂਜੇ ਨਸ਼ੇ ਤਾਂ ਚਿੱਟੇ ਚੁੱਟੇ ਤਾਂ ਮੈਂ ਕਹਿੰਦਾ ਚਿੱਟੇ ਚੁੱਟੇ ਤਾਂ ਨਹੀਂ ਵਰਤਣੇ ਚਾਹੀਦੇ।
ਨਹੀਂ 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 ਜੀ, ਇਸ ਕੰਮ ਦੇ ਤਾਂ ਬਿਲਕੁਲ ਅਸੀਂ ਖਿਲਾਫ ਹਾਂ, ਸਾਡੇ ਪਿੰਡ ਦਾ।
ਤੁਹਾਡੀਆਂ ਇਹੀ ਸ਼ੁਭ ਕਾਮਨਾਵਾਂ ਤੇ ਇਹੀ ਤੁਹਾਡਾ ਵਿਚਾਰ ਆ, ਸੁਨੇਹਾ ਹੈ ਲੋਕਾਂ ਨੂੰ।
ਬਿਲਕੁਲ ਜੀ ਬਿਲਕੁਲ, ਮੈਂ ਤਾਂ ਇਹੀ ਕਹੂੰਗਾ ਕਿ ਇੱਦਾਂ ਦੀਆਂ ਚੀਜ਼ਾਂ ਤੋਂ ਦੂਰ ਰਹਿਣ, ਆਪਣੇ ਬੱਚਿਆਂ ਦਾ ਇਹਨਾਂ ਮੌਕਿਆਂ 'ਤੇ ਖਾਸ ਧਿਆਨ ਰੱਖਣ। ਅਤੇ ਇੱਕ ਵਾਰੀ ਫੇਰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਮੇਰੇ ਵੱਲੋਂ ਸਾਰੇ ਹੀ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਹਾਂ, ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੁਹਾਡੇ ਵੱਲੋਂ।
ਹਾਂਜੀ।
ਵਕਤ ਜਿਹੜਾ ਹੈਗਾ ਆ ਕਿ ਮੈਂ ਫਾਂਬੜਾ ਰੋਡ ਤੇ ਬੱਸ ਅੱਡੇ ਤੇ ਨਾਲ ਆਪਣੇ premier point Jaswant Kumar Sonu L I C ਦੇ ਉੱਪਰ ਖੜਾ ਹੈਗਾ। ਦੇਖਦੇ ਆ ਕਿ ਇਹ ਦੀਵਾਲੀ ਦੇ ਮੌਕੇ ਤੇ, ਵਿਸ਼ਵਕਰਮਾ ਦਿਵਸ ਤੇ, ਬੰਦੀ ਛੋੜ ਦੇ ਉੱਪਰ ਕੀ ਸੁਨੇਹਾ ਦਿੰਦੇ ਨੇ।
ਜੀ ਮੈਨੂੰ ਇੱਥੇ ਮਿਲ ਗਏ। ਹੋਰ ਫਿਰ ਸੋਨੂੰ ਭਾਈ, ਕੀ ਹਾਲ ਚਾਲ ਆ?
ਠੀਕ ਹੈ ਕਸ਼ਮੀਰੀ ਲਾਲ ਜੀ, ਬਹੁਤ ਬਹੁਤ ਧੰਨਵਾਦ, welcome ਆ ਤੁਹਾਡਾ।
ਅੱਛਾ, ਮੈਂ ਸੋਚਿਆ ਕਿ ਅੱਜ ਤੁਹਾਡੇ ਵੀ ਦੇਖ ਲਈਏ ਕਿ ਦੀਵਾਲੀ ਆ ਗਈ ਆ, ਬੰਦੀ ਛੋੜ ਆ ਗਿਆ ਔਰ ਵਿਸ਼ਵਕਰਮਾ ਦਿਵਸ ਆ ਗਿਆ।
ਹਾਂਜੀ।
ਕੀ ਸੁਨੇਹਾ ਤੁਸੀਂ ਦੋਗੇ ਪੂਰੇ ਦੇਸ਼ ਵਾਸੀਆਂ ਨੂੰ?
ਮੈਂ ਆਪਣੇ ਪੂਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੀਆਂ, ਵਿਸ਼ਵਕਰਮਾ ਜੀ ਤੇ ਬੰਦੀ ਛੋੜ ਦਿਵਸ ਦੀਆਂ ਪੂਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਵਾਂ ਜੀ।
ਪੂਰਾ ਨਾਂ ਕੀ ਤੁਹਾਡਾ?
ਮੇਰਾ ਨਾਮ ਹੈ ਜਸਵੰਤ ਕੁਮਾਰ ਸੋਨੂ ਜੀ, ਮੈਂ ਪਿੰਡ ਦਾ ਨੰਬਰਦਾਰ ਵੀ ਹਾਂ ਤੇ L I C ਦੇ ਵਿੱਚ ਗਲੈਕਸੀ ਕਲੱਬ ਦਾ ਮੈਂਬਰ ਵੀ ਹਾਂ ਜੀ।
ਹੂੰ। ਅੱਛਾ। ਠੀਕ ਹੈ ਜੀ। ਅੱਛਾ ਸੋਨੂੰ ਭਾਈ, ਤੁਸੀਂ ਇਹ ਕਿਹਾ ਹੈਗਾ ਤੁਸੀਂ ਐਲ I C ਦਾ ਕੰਮ ਕਰਦੇ ਹੋ?
ਹਾਂਜੀ ਸਰ, ਹਾਂਜੀ।
ਇੱਥੇ ਕਿਸ਼ਤਾਂ ਕੁਸ਼ਤਾਂ ਵਗੈਰਾ?
ਹਾਂਜੀ, ਇੱਥੇ ਜਿਹਦਾ ਕਿਸ਼ਤਾਂ ਜਮ੍ਹਾਂ ਹੁੰਦੀਆਂ ਵਾ ਨਵੇਂ ਬੀਮੇ ਲਈ।
ਅੱਛਾ।
ਮੰਨ ਲਓ ਹਰ ਤਰ੍ਹਾਂ ਦੀ ਸੁਵਿਧਾ ਇੱਥੇ ਮਿਲਦੀ ਹੈ ਜੀ।
ਅੱਛਾ, ਜਿਹੜੇ L I ਬੀਮੇ ਵਗੈਰਾ ਕਾ ਹਨਾ?
free of cost ਜੀ। ਹਾਂਜੀ ਹਾਂਜੀ ਸਰ।
ਉਹਦੀਆਂ ਕਿਸ਼ਤਾਂ ਵੀ ਜਮ੍ਹਾਂ ਹੋ ਜਾਂਦੀਆਂ ਆ।
ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ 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 ਮੁਬਾਰਕਾਂ ਜੀ।
ਠੀਕ ਹੈ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।